dhuri ਦੇ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੀ ਜੋਬਨਪ੍ਰੀਤ ਕੌਰ ਨੇ ਪਲੱਸ 2 ਦੇ ਨਾਨ ਮੈਡੀਕਲ ਦੇ ਹਾਲ ਹੀ ਵਿੱਚ ਆਏ ਨਤੀਜਿਆਂ ਵਿੱਚੋਂ ਜ਼ਿਲ੍ਹੇ ਭਰ ਵਿੱਚ ਪਹਿਲਾ ਸਥਾਨ ਹਾਸਲ ਕੀਤਾ ਹੈ। ਜੋਬਨਪ੍ਰੀਤ ਦੀ ਇਸ ਪ੍ਰਾਪਤੀ ਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ। ਪਰਿਵਾਰ ਵਾਲੇ ਮਠਾਈ ਵੰਡ ਕੇ ਖੁਸ਼ੀ ਸਾਂਝੀ ਕਰ ਰਹੇ ਹਨ।
ਸਰ, ਮੈਨੂੰ ਆਪਦੀ ਇਸ ਪ੍ਰਾਪਤੀ 'ਤੇ ਬਹੁਤ ਜ਼ਿਆਦਾ ਖੁਸ਼ੀ ਹੈ ਐਂਡ ਇਸ ਚੀਜ਼ ਨੂੰ ਅਚੀਵ ਕਰਨ ਦੇ ਲਈ ਮੈਂ ਬਹੁਤ ਸਾਲਾਂ ਤੋਂ ਹਾਰਡ ਵਰਕ ਵੀ ਕੀਤਾ। ਸੋ ਮੈਂ ਇਹੀ ਕਹੂੰਗੀ ਕਿ ਇਹ ਮੇਰੀ ਹਾਰਡ ਵਰਕ the and ਇੰਨੇ ਪੇਸ਼ੈਂਸ ਦਾ ਹੀ ਫਰੂਟ ਹੈ ਕਿ ਅੱਜ ਮੇਰੀ ਪੋਜੀਸ਼ਨ ਆਈ ਹੈ।
ਸ਼ੁਰੂ ਤੋਂ ਹੀ ਬੇਟਾ ਇਸ ਸਕੂਲ 'ਚ ਪੜ੍ਹ ਰਹੇ ਹੋ?
ਨੋ ਸਰ, ਮੈਂ ਇਹ ਸਕੂਲ ਹੈ ਜਿਹੜਾ ਪਲੱਸ 1 ਦੇ ਵਿੱਚ ਜੁਆਇਨ ਕੀਤਾ। ਇਸ ਤੋਂ ਪਹਿਲਾਂ ਮੈਂ 10th Robin Model Senior Secondary School ਤੋਂ ਕੀਤੀ ਹੈ।
ਅੱਗੇ ਕੀ ਸੋਚ ਆ ਬੇਟਾ, ਕੀ ਬਣਨਾ ਤੁਸੀਂ ਅੱਗੇ ਫਿਊਚਰ ਦੇ ਵਿੱਚ ਜਾ ਕੇ?
ਸਰ, ਮੈਂ ਬੀਟੈਕ ਕਰਕੇ ਇੰਜੀਨੀਅਰ ਬਣਨਾ ਚਾਹੁੰਦੀ ਹਾਂ, ਚਾਹੇ ਫਿਰ ਉਹ ਕਿਸੇ ਵੀ ਫੀਲਡ ਦੇ ਵਿੱਚ ਹੋਵੇ, ਬਟ ਇੰਜੀਨੀਅਰਿੰਗ ਲਾਈਨ ਨੂੰ ਕੰਟੀਨਿਊ ਕਰਨਾ ਚਾਹੁੰਦੀ ਹਾਂ।
ਤੁਸੀਂ ਹੋਰ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਦੇ ਜੋ ਵੀ ਗੋਲਸ ਨੇ, ਉਹਨਾਂ ਨੂੰ ਅਚੀਵ ਕਰਨ ਦੇ ਲਈ ਆਪਾਂ ਨੂੰ ਹਾਰਡ ਵਰਕ ਬਹੁਤ ਜ਼ਿਆਦਾ ਕਰਨਾ ਚਾਹੀਦਾ ਐਂਡ ਸੈਕੰਡਲੀ ਆਪਾਂ ਜੋ ਵੀ ਸਟਰੀਮ ਚੂਜ਼ ਕਰਨੀ ਹੈ, ਉਹ according to our interest choose ਕਰਨੀ ਚਾਹੀਦੀ ਹੈ। ਮਤਲਬ ਕਿਸੇ ਦੇ ਪ੍ਰੈਸ਼ਰ ਦੇ ਅੰਡਰ ਆ ਕੇ ਨਹੀਂ। ਅਗਰ ਆਪਾਂ ਇੰਟਰਸਟ ਦੇ ਨਾਲ ਕੋਈ ਵਰਕ ਕਰਾਂਗੇ ਤਾਂ ਜ਼ਰੂਰ ਆਪਾਂ ਨੂੰ ਉਸਦੇ ਰਿਜ਼ਲਟਸ ਮਿਲਣਗੇ ਐਂਡ ਆਪਾਂ ਨੂੰ ਆਪਦੀ ਸਟੱਡੀ ਨੂੰ ਥੋੜ੍ਹਾ ਸੀਰੀਅਸਲੀ ਲੈਣਾ ਚਾਹੀਦਾ।
ਸਟੱਡੀ ਨੂੰ ਕਿੰਨਾ ਟਾਈਮ ਦਿੰਦੇ ਸੀਗੇ ਤੁਸੀਂ?
ਕੋਈ ਟਿਊਸ਼ਨ ਵਗੈਰਾ ਵੀ ਟਿਊਸ਼ਨ ਵਗੈਰਾ ਵੀ ਲਿੱਤੀ ਹੈ?
ਨੋ ਸਰ, ਕੋਈ ਟਿਊਸ਼ਨ ਨਹੀਂ।
ਕਿੰਨਾ ਟਾਈਮ ਸਟੱਡੀ ਕਰਦੇ ਸੀਗੇ ਪੂਰੇ ਦਿਨ ਦੇ ਵਿੱਚ, ਰਾਤ 'ਚ?
ਸਰ, ਮਤਲਬ ਸਟੱਡੀ ਜਿੰਨਾ ਕੁ ਟੀਚਰ ਦਿੰਦੇ ਸੀ ਵਰਕ, ਉਹ ਕਰ ਲੈਂਦੇ ਸੀ ਐਂਡ ਬਾਕੀ ਆਪਦਾ ਐਕਸਟਰਾ ਰੱਖਿਆ ਹੋਇਆ ਸੀ ਕਿ ਅੱਜ ਇੰਨੇ ਟੋਪਿਕ ਕੰਪਲੀਟ ਕਰਨੇ, ਮਤਲਬ ਕੋਈ ਫਿਕਸ ਟਾਈਮਿੰਗ ਨਹੀਂ ਸੀ।
ਤੇ ਕਿਹੜੇ ਸਬਜੈਕਟ, ਮਤਲਬ ਕਿ ਕਿਹੜੇ ਵਿਸ਼ੇ 'ਚ ਤੁਸੀਂ ਮਤਲਬ ਕਿ ਉਹ ਟੌਪ ਕੀਤਾ ਹੈਗਾ, ਜਿਵੇਂ ਕਮਰਸ ਹੈ, arts, Non medical?
Non medical.
ਸਾਨੂੰ ਬਹੁਤ ਖੁਸ਼ੀ ਹੋਈ ਇਸ ਗੱਲ ਦੀ।
ਬੱਚੇ ਪੜ੍ਹਨ 'ਚ ਕਿਵੇਂ ਸੀ ਆਪਣੇ?
ਬਹੁਤ ਇੰਟੈਲੀਜੈਂਟ ਸੀ।
ਕਿੰਨਾ ਕੁ ਟਾਈਮ ਪੜ੍ਹਦੇ ਸੀ ਜਾਂ ਤੁਹਾਨੂੰ ਕਹਿਣਾ ਪੈਂਦਾ ਸੀ?
ਨਹੀਂ, ਸਾਨੂੰ ਤਾਂ ਕੁਛ ਨਹੀਂ ਕਹਿਣਾ ਪੈਂਦਾ ਸੀ, ਆਪਣੇ ਆਪ ਹੀ ਪੜ੍ਹੀ ਜਾਂਦੇ ਸੀਗੇ ਬੱਚੇ।
ਕਿੰਨੇ ਬੱਚੇ ਨੇ ਤੁਹਾਡੇ ਜੀ?
ਦੋ ਹੀ ਨੇ।
ਕੀ ਕੀ ਬੱਚੇ ਨੇ ਜੀ?
ਦੋ ਬੇਟੀਆਂ ਨੇ ਜੀ।
ਦੋ ਬੇਟੀਆਂ। ਇਹ ਵੱਡੀ ਬੇਟੀ ਹੈ ਜੀ?
ਹਾਂਜੀ ਹਾਂਜੀ।
ਅੱਜ ਤੁਹਾਡੀ ਬੇਟੀ ਨੇ ਤੁਹਾਡਾ ਨਾਮ ਰੋਸ਼ਨ ਲੱਗਿਆ, ਕਿਵੇਂ ਫੀਲ ਕਰ ਰਹੇ ਹੋ ਇਸ ਚੀਜ਼?
ਬਹੁਤ ਖੁਸ਼ੀ ਸੀ।
ਹੂੰ?